ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ।
ਵਾਹਿਗੁਰੂ ਜੀ ਕਾ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਤੁਹਾਨੂੰ ਇੱਕ ਕਵੀਸ਼ਰੀ ਸੁਣਾਉਣ ਜਾ ਰਹੇ ਹਾਂ, sarsa de kande te। ਸਭ ਭੁੱਲ ਕੇ ਕਸਮਾਂ ਨੂੰ ਵੈਰੀ ਆਣ ਗੁਰਾਂ ਤੇ ਟੁੱਟ ਪਏ। ਦੁਸ਼ਮਣ ਦਲ ਰੋਕਣ ਲਈ ਸਿੰਘ ਅਜੀਤ ਉਦੇ ਸਿੰਘ ਜੁੱਟ ਪਏ।
ਗੁਰ ਆਸਾਂ ਦੀ ਵਾਰ ਸੁਣੀ, ਗੁਰ ਆਸਾਂ ਦੀ ਵਾਰ ਸੁਣੀ, ਵੱਜਿਆ ਸੁਬਾ ਦਾ ਜਦੋਂ ਨਗਾਰਾ। sarsa de kande te ਸੀ ਪਰਿਵਾਰ ਵਿਛੜ ਗਿਆ ਸਾਰਾ। sarsa de kande te ਸੀ ਪਰਿਵਾਰ ਵਿਛੜ ਗਿਆ ਸਾਰਾ।
ਗੁਰਾਂ ਕੋੜੇ ਠੇਲ ਦਿੱਤੇ ਸੀ, ਗੜ੍ਹ ਸਰਸਾ ਦੇ ਵਿੱਚ ਆਇਆ। ਵਿਦਿਆ ਸਾਗਰ ਗ੍ਰੰਥ ਸਣੇ ਰੁੜ ਗਿਆ ਸਿੱਖੀ ਦਾ ਸਰਮਾਇਆ।
ਲੈ ਗਿਆ ਮਾਤਾਵਾਂ ਨੂੰ, ਲੈ ਗਿਆ ਮਾਤਾਵਾਂ ਨੂੰ ਦਿੱਲੀ ਵੱਲ ਮਣੀ ਸਿੰਘ ਪਿਆਰਾ। sarsa de kande te ਸੀ ਪਰਿਵਾਰ ਵਿਛੜ ਗਿਆ ਸਾਰਾ। sarsa de kande te ਸੀ ਪਰਿਵਾਰ ਵਿਛੜ ਗਿਆ ਸਾਰਾ।
ਇੱਕ matagujriji ਤੇ ਛੋਟੇ ਗੁਰਾਂ ਦੇ ਰਾਜ ਦੁਲਾਰੇ, ਗੁਰਾਂ ਨਾਲੋਂ ਵਿਛੜ ਗਏ ਜੋਰਾਵਰ ਫਤਿਹ ਸਿੰਘ ਪਿਆਰੇ।
ਤਿੰਨਾਂ ਨੂੰ ਲੈ ਤੁਰਿਆ, ਤਿੰਨਾਂ ਨੂੰ ਲੈ ਤੁਰਿਆ ਖੇੜੀ ਵੱਲ ਗੰਗੂ ਹਥਿਆਰਾ। sarsa de kande te ਸੀ ਪਰਿਵਾਰ ਵਿਛੜ ਗਿਆ ਸਾਰਾ। sarsa de kande te ਸੀ ਪਰਿਵਾਰ ਵਿਛੜ ਗਿਆ ਸਾਰਾ।
ਸਿੰਘ ਥੋੜੇ ਗਿਣਤੀ ਦੇ, ਸਿੰਘ ਥੋੜੇ ਗਿਣਤੀ ਦੇ, ਦਿਲਬਰਾਂ ਨਾਲ ਗੁਰਾਂ ਦੇ ਰਹਿ ਗਏ। ਛੱਡ ਰੋਪੜ ਕੋਟਲੇ ਨੂੰ ਰਾਹ ਚਮਕੌਰ ਸਾਹਿਬ ਦੇ ਪੈ ਗਏ।
ਦਿਨ ਆ ਗਏ ਬਿਪਤਾ ਦੇ, ਦਿਨ ਆ ਗਏ ਬਿਪਤਾ ਦੇ, ਵਾਹਿਗੁਰੂ ਦਾ ਰੰਗ ਨਿਆਰਾ।
sarsa de kande te ਸੀ ਪਰਿਵਾਰ ਵਿਛੜ ਗਿਆ ਸਾਰਾ। sarsa de kande te ਸੀ ਪਰਿਵਾਰ ਵਿਛੜ ਗਿਆ ਸਾਰਾ। sarsa de kande te ਸੀ ਪਰਿਵਾਰ ਵਿਛੜ ਗਿਆ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।